ਕੜਾਹ ਪ੍ਰਸ਼ਾਦ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਇਹਦੀ ਪ੍ਰਥਾ ਜਿਹੜੀ ਆ ਉਹ ਸ਼ੁਰੂ ਕੀਤੀ। ਇਹ ਸਿਰਫ ਸਾਡੇ ਇੱਕ ਪ੍ਰਸ਼ਾਦ ਰੂਪ ਵਜੋਂ ਤੇ ਗੁਰੂ ਘਰਾਂ ਦੇ ਵਿੱਚ ਮਿਲਦਾ ਹੀ ਆ, ਪਰ ਇਹਦੇ ਨਾਲ ਨਾਲ ਇਹ ਇੱਕ ਪੌਸ਼ਟਿਕ ਭੋਜਨ ਵੀ ਆ, ਜਿਹਦੇ ਨਾਲ ਸਾਡੀ ਸਰੀਰਕ ਤੰਦਰੁਸਤੀ ਵੀ ਬਹੁਤ ਗੂੜ੍ਹਾ ਸੰਬੰਧ ਰੱਖਦੀ ਆ। ਮਾਤਾ ਖੀਵੀ ਜੀ ਨੇ ਜਦੋਂ ਗੁਰੂ ਘਰ ਦੇ ਵਿੱਚ ਲੰਗਰ ਤਿਆਰ ਕਰਦੇ ਨੇ ਤੇ ਉੱਥੇ ਨਾਲ ਲੰਗਰਾਂ ਦੇ ਵਿੱਚ ਖੀਰ ਵੀ ਤਿਆਰ ਹੁੰਦੀ ਹੈ ਤੇ ਉਹ ਖੀਰ ਵੀ ਦੇਸੀ ਘਿਓ ਦੀ ਨਾਲ, ਉਹਦੇ ਵਿੱਚ ਘਿਓ ਵੀ ਪਾਇਆ ਜਾਂਦਾ। ਜਹਾਂਗੀਰ ਆਪ ਆਪਣੇ ਸੇਵਕਾਂ ਨੂੰ ਭੇਜ ਕੇ ਉਹਦੇ ਦਰਬਾਰ ਦੇ ਵਿੱਚ ਵਜ਼ੀਰ ਖਾਂ ਉਹਦਾ ਵਜ਼ੀਰ ਆ, ਉਹਨੂੰ ਭੇਜ ਕੇ ਕਹਿੰਦਾ ਵੀ ਮੇਰੇ ਲਈ ਕੜਾਹ ਪ੍ਰਸ਼ਾਦ ਗੁਰੂ ਅਰਜਨ ਸਾਹਿਬ ਦੇ ਦਰਬਾਰ ਚੋਂ ਲੈ ਕੇ ਆਉਣਾ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 37 ਸਾਲ ਹੋ ਗਏ ਨੇ ਕੜਾਹ ਪ੍ਰਸ਼ਾਦ ਦੇਗ ਦੀ ਬਣਾਉਣ ਦੀ ਸੇਵਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Now India Punjabi, ਮੈਂ ਹਾਂ ਆਂਚਲ ਜੱਗੀ। ਤਾਂ ਅੱਜ ਅਸੀਂ ਮੌਜੂਦ ਹਾਂ ਸ਼੍ਰੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਵਿਖੇ, ਜੋ ਕਿ ਲੁਧਿਆਣਾ ਦੇ ਵਿੱਚ ਸਥਿਤ ਹੈ। ਤੇ ਅੱਜ ਤੁਹਾਨੂੰ ਅਸੀਂ ਇਤਿਹਾਸ ਦੱਸਾਂਗੇ ਕਿ ਦੇਗ ਦਾ ਪ੍ਰਸ਼ਾਦ ਕਿਉਂ ਪ੍ਰਵਾਨ ਹੈ ਗੁਰਦੁਆਰਿਆਂ ਦੇ ਵਿੱਚ, ਸਿਰਫ ਦੇਗ ਦਾ ਹੀ ਪ੍ਰਸ਼ਾਦ ਕਿਉਂ ਪ੍ਰਵਾਨ ਹੈ, ਕੀ ਕਾਰਨ ਹੈ ਕਿ ਕਿਉਂ ਦੇਗ ਦਾ ਪ੍ਰਸ਼ਾਦ ਇਸ ਨੂੰ ਇੰਨੀ ਜ਼ਿਆਦਾ ਜਿਹੜੀ ਮਹੱਤਤਾ ਦਿੱਤੀ ਜਾਂਦੀ ਹੈ। ਤਾਂ ਤਿੰਨ ਚੀਜ਼ਾਂ ਅਜਿਹੀਆਂ ਜਿਹੜੀਆਂ ਆਪਣੇ ਆਪ ਨੂੰ ਮੁਕਾ ਕੇ ਇੱਥੇ ਤੱਕ ਆਂਦੀਆਂ ਨੇ, ਤਾਂ ਹੀ ਕਰਕੇ ਜਿਹੜਾ ਹੈ ਦੇਗ ਦਾ ਪ੍ਰਸ਼ਾਦ ਗੁਰੂ ਸਾਹਿਬ ਦੇ ਗੁਰਦੁਆਰਿਆਂ ਦੇ ਵਿੱਚ ਪ੍ਰਵਾਨ ਹੁੰਦਾ ਹੈ, ਯਾਨੀ ਕਿ ਖੰਡ, ਘਿਓ ਤੇ ਆਟਾ, ਇਹ ਤਿੰਨੋਂ ਹੀ ਚੀਜ਼ਾਂ ਆਪਣੇ ਆਪ ਨੂੰ ਖਤਮ ਕਰਕੇ ਜਿਹੜਾ ਇੱਥੇ ਪ੍ਰਵਾਨ ਹੋਈਆਂ ਨੇ ਤੇ ਦੇਗ ਦਾ ਪ੍ਰਸ਼ਾਦ ਜਿਹੜਾ ਬਣਾਇਆ ਜਾਂਦਾ ਹੈ। ਤਾਂ ਪੂਰਾ ਜਿਹੜਾ ਦੇਗ ਦਾ ਪ੍ਰਸ਼ਾਦ ਕੌਣ ਇੱਥੇ ਬਣਾਉਂਦਾ ਹੈ, ਕਿਹਨਾਂ ਦੀ ਸੇਵਾ ਲੱਗੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ। ਸਾਰੀ ਜਿਹੜੀ ਹੈ ਤੁਹਾਨੂੰ ਇਤਿਹਾਸ ਦੇ ਬਾਰੇ ਜਾਣੂ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਅਸੀਂ ਮੌਜੂਦ ਹਾਂ ਸ੍ਰੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿਖੇ, ਤੇ ਜਿੱਥੇ ਕਿ ਅਸੀਂ ਅੱਜ ਉਹਨਾਂ ਤੋਂ ਪੁੱਛਾਂਗੇ ਕਿ ਕੜਾਹ ਪ੍ਰਸ਼ਾਦ ਹੀ ਕਿਉਂ ਗੁਰਦੁਆਰੇ ਦੇ ਵਿੱਚ ਪ੍ਰਵਾਨ ਹੈ। ਤਾਂ ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੜਾਹ ਪ੍ਰਸ਼ਾਦ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਇਹਦੀ ਪ੍ਰਥਾ ਜਿਹੜੀ ਆ ਉਹ ਸ਼ੁਰੂ ਕੀਤੀ ਕੜਾਹ ਪ੍ਰਸ਼ਾਦ ਦੀ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਪੀਰ ਦਸਤਗੀਰ ਦੇ ਨਾਲ ਸਤਿਗੁਰੂ ਜੀ ਵਿਚਾਰ ਕਰਦੇ ਨੇ, ਭਾਈ ਗੁਰਦਾਸ ਜੀ ਦੇ ਅਨੁਸਾਰ ਵੀ ਉਹਨਾਂ ਨੇ ਫਿਰ ਉਦੋਂ ਕੜਾਹ ਪ੍ਰਸ਼ਾਦ ਦਾ ਜਿਹੜਾ ਦਾਤ ਰੂਪ ਵਜੋਂ ਕਹਿ ਲਓ, ਕਿਉਂਕਿ ਕੜਾਹ ਪ੍ਰਸ਼ਾਦ ਜਿਹੜਾ ਆ ਇਹ ਸਿਰਫ ਸਾਡੇ ਇੱਕ ਪ੍ਰਸ਼ਾਦ ਰੂਪ ਵਜੋਂ ਤੇ ਗੁਰੂ ਘਰਾਂ ਦੇ ਵਿੱਚ ਮਿਲਦਾ ਹੀ ਆ, ਪਰ ਇਹਦੇ ਨਾਲ ਨਾਲ ਇਹ ਇੱਕ ਪੌਸ਼ਟਿਕ ਭੋਜਨ ਵੀ ਆ, ਜਿਹਦੇ ਨਾਲ ਸਾਡੀ ਸਰੀਰਕ ਤੰਦਰੁਸਤੀ ਵੀ ਬਹੁਤ ਗੂੜ੍ਹਾ ਸੰਬੰਧ ਰੱਖਦੀ ਆ, ਕਿਉਂਕਿ ਇਹਨੂੰ ਤਿਆਰ ਕਰਨ ਲੱਗਿਆਂ ਆਮ ਕਰਕੇ ਦੇਸੀ ਘਿਓ ਦੀ ਵਰਤੋਂ ਕੀਤੀ ਜਾਂਦੀ ਹੈ।
ਤੇ ਪੁਰਾਣੇ ਬਜ਼ੁਰਗ ਜਿਹੜੇ ਨੇ ਉਹ ਦੇਸੀ ਘਿਓ ਨੂੰ ਆਪਣੀ ਬਹੁਤ ਸੋਹਣੀ ਖੁਰਾਕ ਸਮਝਦੇ ਸੀ। ਤੇ ਜਦੋਂ ਗੁਰੂ ਘਰ ਦੇ ਲੰਗਰਾਂ ਦੀ ਗੱਲ ਆਉਂਦੀ ਆ ਤੇ ਸਤਿਗੁਰੂ ਬਾਣੀ 'ਚ ਵੀ ਕਹਿੰਦੇ ਆ ਵੀ ਹਨਾ, ਮਾਤਾ ਖੀਵੀ ਨੇਕ ਜਨ, ਜਿਹੜੇ ਮਾਤਾ ਖੀਵੀ ਜੀ ਨੇ, ਜਦੋਂ ਗੁਰੂ ਘਰ ਦੇ ਵਿੱਚ ਲੰਗਰ ਤਿਆਰ ਕਰਦੇ ਨੇ ਤੇ ਉੱਥੇ ਨਾਲ ਲੰਗਰਾਂ ਦੇ ਵਿੱਚ ਖੀਰ ਵੀ ਤਿਆਰ ਹੁੰਦੀ ਆ ਤੇ ਉਹ ਖੀਰ ਵੀ ਦੇਸੀ ਘਿਓ ਦੀ ਨਾਲ, ਉਹਦੇ ਵਿੱਚ ਘਿਓ ਵੀ ਪਾਇਆ ਜਾਂਦਾ। ਮਤਲਬ ਪ੍ਰਸ਼ਾਦ, ਕੜਾਹ ਪ੍ਰਸ਼ਾਦ ਜਿਹੜਾ ਆ, ਇਹ ਗੁਰੂ ਘਰ ਦੇ ਵਿੱਚ ਪ੍ਰਵਾਨ ਇਸ ਕਰਕੇ ਆ ਕਿ ਇੱਕ ਤੇ ਗੁਰੂ ਨਾਨਕ ਸਾਹਿਬ ਨੇ ਦਿੱਤਾ, ਦੂਜਾ ਜਦੋਂ ਇਹਨੂੰ ਛਕਣ ਦੇ ਲਈ ਕਿਸੇ ਦੀ ਉਮਰ ਮਿੱਥੀ ਨਹੀਂ ਹੋਈ, ਇਹਨੂੰ ਬੱਚਾ ਵੀ ਛਕ ਸਕਦਾ ਆ, ਇਹਨੂੰ ਜਵਾਨ ਵੀ ਛਕ ਸਕਦਾ ਤੇ ਇਹਨੂੰ ਬਜ਼ੁਰਗ ਵੀ ਛਕ ਸਕਦਾ ਆ। ਚਾਹੇ ਆਪਾਂ ਏਜ ਫੈਕਟ ਕਹਿ ਲਈਏ, ਬੱਚੇ ਦੇ ਮੂੰਹ ਵਿੱਚ ਵੀ ਦੰਦ ਨਹੀਂ, ਉਹ ਵੀ ਆਸਾਨੀ ਨਾਲ ਇਹਨੂੰ ਛਕ ਸਕਦਾ, ਤੇ ਬਜ਼ੁਰਗ ਵੀ ਏਜ ਫੈਕਟ ਦੇ ਅਨੁਸਾਰ ਜਦੋਂ ਮੂੰਹ ਵਿੱਚ ਦੰਦ ਨਹੀਂ ਰਹਿੰਦੇ, ਉਹ ਵੀ ਇਹਨੂੰ ਆਸਾਨੀ ਨਾਲ ਛਕ ਸਕਦੇ ਆ। ਇੱਕ ਸਮਾਂ ਉਹ ਵੀ ਆ ਜਦੋਂ ਸਤਿਗੁਰੂ ਪਾਤਸ਼ਾਹ ਦੇ ਦਰਬਾਰ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਦੇ ਵੇਲੇ ਜਹਾਂਗੀਰ ਆਪ ਆਪਣੇ ਸੇਵਕਾਂ ਨੂੰ ਭੇਜ ਕੇ ਉਹਦੇ ਦਰਬਾਰ ਦੇ ਵਿੱਚ ਵਜ਼ੀਰ ਖਾਂ ਉਹਦਾ ਵਜ਼ੀਰ ਆ, ਉਹਨੂੰ ਭੇਜ ਕੇ ਕਹਿੰਦਾ ਵੀ ਮੇਰੇ ਲਈ ਕੜਾਹ ਪ੍ਰਸ਼ਾਦ ਗੁਰੂ ਅਰਜਨ ਸਾਹਿਬ ਦੇ ਦਰਬਾਰ ਚੋਂ ਲੈ ਕੇ ਆਉਣਾ, ਤੇ ਬਕਾਇਦਾ ਉਹਦੇ ਲਈ ਲੈ ਕੇ ਜਾਇਆ ਜਾਂਦਾ। ਜਹਾਂਗੀਰ ਉਹ ਪ੍ਰਸ਼ਾਦ ਛਕਦਾ ਆ, ਪ੍ਰਸ਼ਾਦ ਛਕ ਕੇ ਆਪਣੇ ਆਪ ਨੂੰ, ਕਿਉਂਕਿ ਇਹ ਸਿਰਫ ਪ੍ਰਸ਼ਾਦ ਰੂਪ ਵਜੋਂ ਤੇ ਆਪਾਂ ਹਨਾ ਵਰਤਾਉਂਦੇ, ਇਹਦਾ ਸਤਿਕਾਰ ਕਰਨਾ, ਇਹਦਾ ਅਦਬ ਕਰਨਾ ਤੇ ਸਾਡਾ ਫਰਜ਼ ਹੈ ਹੀ ਹੈ, ਪਰ ਨਾਲ ਨਾਲ ਇਹ ਸਾਡੇ, ਜੇ ਅਸੀਂ ਪੇਟ ਕਰਕੇ ਭੁੱਖ ਵੀ ਮਹਿਸੂਸ ਕਰਦੇ ਹਾਂ, ਇਹ ਸਾਡੇ ਪੇਟ ਦੀ ਪੂਰਤੀ ਲਈ ਵੀ ਇੱਕ ਸਾਧਨ ਆ। ਇਸ ਕਰਕੇ ਕੜਾਹ ਪ੍ਰਸ਼ਾਦ ਜਿਹੜਾ ਉਹ ਗੁਰੂ ਘਰ ਦੇ ਵਿੱਚ ਪ੍ਰਸ਼ਾਦ ਵਜੋਂ ਵਰਤਾਇਆ ਜਾਂਦਾ। ਤੇ ਦੂਜਾ ਹਰ ਗੁਰੂ ਸਾਹਿਬ ਨੇ ਫਿਰ ਇੱਕ ਇਹਨੂੰ ਸ਼ਾਹੀ ਭੋਜਨ ਵੀ ਕਹਿੰਦੇ ਨੇ, ਜਿਹੜਾ ਗੁਰੂ ਸਾਹਿਬ ਨੇ ਸਾਡੀ ਝੋਲੀ ਵਿੱਚ ਪਾਇਆ, ਕਿਉਂਕਿ ਬਾਦਸ਼ਾਹੀ ਤੇ ਸਤਿਗੁਰੂ ਨੇ ਸਿੱਖਾਂ ਨੂੰ ਦਿੱਤੀ ਆ, ਇਸ ਕਰਕੇ ਸ਼ਾਹੀ ਭੋਜਨ ਦੇ ਰੂਪ ਵਜੋਂ ਵੀ ਇਹਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ।
ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਸਿਰਫ ਤਿੰਨ ਪਦਾਰਥ ਜਿਹੜੇ ਆਪਣੇ ਆਪ ਨੂੰ ਇੱਥੇ ਪਹੁੰਚੇ ਨੇ, ਜਿੱਦਾਂ ਘਿਓ ਹੋ ਗਿਆ, ਖੰਡ ਹੋ ਗਈ ਤੇ ਆਟਾ ਹੋ ਗਿਆ, ਫਿਰ ਇੱਥੇ ਪ੍ਰਵਾਨ ਹੋਏ ਆ।
ਜਦੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੀਏ ਨਾ, ਮਾਲਕ ਜੀ ਨੇ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ, ਕਿਰਤ ਤਾਂ ਹੋਆ ਪਾਕ ਪਵਿੱਤ, ਆਸਾ ਕੀ ਵਾਰ ਵਿੱਚ। ਗੁਰੂ ਨਾਨਕ ਦੇ ਘਰ ਵਿੱਚ ਨਾ ਜਿਹੜਾ ਵੀ ਆਇਆ, ਉਹ ਉਦੋਂ ਹੀ ਪ੍ਰਵਾਨਿਆ ਜਾਂਦਾ, ਉਹ ਜਦੋਂ ਆਪਣਾ ਆਪਾ ਵਿੱਚ ਲੀਨ ਕਰ ਦਿੰਦਾ ਆ। ਤੇ ਆਪਾਂ ਇੱਥੇ ਵੀ ਗੱਲ ਕਰਾਂਗੇ ਨਾ, ਕੜਾਹ ਪ੍ਰਸ਼ਾਦ ਦੇ ਵਿੱਚ ਸਭ ਤੋਂ ਪਹਿਲਾਂ ਘਿਓ ਦੀ ਵਰਤੋਂ ਕੀਤੀ। ਘਿਓ ਨੇ ਆਪਣਾ ਆਪਾ ਸਮਰਪਿਤ ਕੀਤਾ, ਉਹਦੇ ਵਿੱਚ ਆਟੇ ਦੀ ਵਰਤੋਂ ਕੀਤੀ, ਆਟੇ ਵਿੱਚ ਖੰਡ ਦੀ ਵਰਤੋਂ ਕੀਤੀ। ਖੰਡ ਤੋਂ ਬਾਅਦ ਚ ਨਾ, ਚਾਹੇ ਮਿੱਠੇ ਜਲ ਦੀ ਕਹਿ ਲਓ ਤੇ ਜਾਂ ਫਿਰ ਜਲ, ਖੰਡ, ਜੇ ਖੰਡ ਵੱਖਰੀ ਪਾ ਰਹੇ ਆ ਤੇ ਆਪਾਂ ਜਲ ਦੀ ਵਰਤੋਂ ਕਰ ਲਈ। ਕਈ ਇਹਨੂੰ ਪੰਚਾਮ੍ਰਿਤ ਵੀ ਕਹਿੰਦੇ ਆ, ਕਈ ਇਹਨੂੰ ਤਿਹਾਵਲ ਵੀ ਕਹਿੰਦੇ ਆ। ਪੰਚਾਮ੍ਰਿਤ ਉਹ ਕਹਿੰਦੇ ਨੇ ਵੀ ਪੰਜ ਤਾਂ ਉਹ ਪਦਾਰਥਾਂ ਤੋਂ ਬਣੀ ਦੇਗ ਜਾਂ ਤਿਹਾਵਲ ਜਾਂ ਤਿੰਨ ਪਦਾਰਥਾਂ ਦੀ ਵਰਤੋਂ ਕੀਤੀ ਗਈ। ਇਸ ਲਈ ਵੀ ਜਦੋਂ ਅਸੀਂ ਆਪਾ ਆਪਾ ਸਮਰਪਿਤ ਕਰਦੇ ਹਾਂ, ਫਿਰ ਮਿਠਾਸ ਵੀ ਆ ਜਾਂਦੀ ਆ ਤੇ ਫਿਰ ਗੁਰੂ ਦਰ ਤੇ ਪ੍ਰਵਾਨ ਵੀ ਹੋ ਜਾਂਦੇ ਆ। ਕੜਾਹ ਪ੍ਰਸ਼ਾਦ ਜਿੱਥੋਂ ਤਿਆਰ ਹੁੰਦਾ ਆ, ਇਹਨੂੰ ਜਿਹੜੀ ਤਿਆਰ ਕਰਨ ਦੀ ਵਿਧੀ ਆ, ਗੁਰੂ ਸਾਹਿਬ ਨੇ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਹਨਾ, ਬਰਤਨ ਸਾਫ਼ ਕਰਕੇ ਤੇ ਸਾਰੀਆਂ ਪਦਾਰਥਾਂ ਦੀ ਇੱਕ ਸਾਰ ਮਾਤਰਾ ਦੀ ਵਰਤੋਂ ਕਰਦਿਆਂ ਹੋਇਆਂ ਤੇ ਨਾਲ ਬਾਣੀ ਦਾ ਜਾਪ ਕਰਦਿਆਂ ਹੋਇਆਂ ਫਿਰ ਇਹਦੀ ਜਿਹੜੀ ਬਣਾਉਣ ਦੀ ਵਿਧੀ ਵਿਧਾਨ ਆ, ਉਹ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਆ। ਤੇ ਜਦੋਂ ਅਸੀਂ ਵੀ, ਸਿੱਖ ਵੀ ਜਦੋਂ ਆਪਣਾ ਆਪਾ ਸਮਰਪਿਤ ਕਰਦਾ ਆ, ਆਪਣਾ ਆਪਾ ਸਮਰਪਿਤ ਕਰਦਾ ਨਾਲ ਫਿਰ ਉਹਦੇ ਜੀਵਨ ਵਿੱਚ ਵੀ ਮਿਠਾਸ ਇਦਾਂ ਦੀ ਆ ਜਾਂਦੀ ਆ ਜਿੱਦਾਂ ਸਾਨੂੰ ਕੜਾਹ ਪ੍ਰਸ਼ਾਦ ਵਿੱਚੋਂ ਮਿਲਦੀ। ਹਾਂਜੀ।
ਤਾਂ ਧੰਨਵਾਦ ਜੀ ਸਾਡੇ ਨਾਲ ਇਹ ਜਿਹੜੇ ਵਿਚਾਰ ਹੈਗੇ ਨੇ ਸਾਂਝੇ ਕਰਨ ਦੇ ਲਈ, ਜਿਹੜੇ ਗੁਰੂ ਸਾਹਿਬ ਦੇ ਵੱਲੋਂ ਸਾਨੂੰ ਮਿਲੇ ਨੇ, ਇਹ ਗਿਆਨ ਸਾਂਝਾ ਕਰਨ ਦੇ ਲਈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇੰਨੇ ਸਾਲਾਂ ਤੋਂ ਜਿਨ੍ਹਾਂ ਦੀ ਸੇਵਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਦੀ ਹੈ, ਤਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ। ਦਾਸ ਨਾਮ ਬਹਾਦਰ ਸਿੰਘ ਜੀ। ਗੁਰਦੁਆਰਾ ਦੁਖਨਿਵਾਰਨ ਸਾਹਿਬ 37 ਸਾਲ ਹੋ ਗਏ ਨੇ ਕੜਾਹ ਪ੍ਰਸ਼ਾਦ ਦੇਗ ਦੀ ਬਣਾਉਣ ਦੀ ਸੇਵਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਤੁਹਾਡੇ ਚੈਨਲ ਦਾ, ਸਰਦਾਰ ਪ੍ਰਿਤਪਾਲ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਦੁਖਨਿਵਾਰਨ ਸਾਹਿਬ, ਉਹਨਾਂ ਦੇ ਸਮੂਹ ਸਾਰੀ ਟੀਮ ਵੱਲੋਂ ਜੀ ਆਇਆਂ ਨੂੰ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੰਮ੍ਰਿਤ ਵੇਲੇ ਸਵੇਰੇ 3 ਵਜੇ ਤੋਂ ਹੀ ਕੜਾਹ ਪ੍ਰਸ਼ਾਦ ਬਣਾਉਣ ਦੀ ਜਿਹੜੀ ਹੈ ਨਿਰੰਤਰ ਸੇਵਾ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਸਵੇਰੇ ਆ ਕੇ ਚਾਸਨੀ ਤਿਆਰ ਕਰੀਦੀ ਹੈ, ਘਿਓ ਗਰਮ ਕਰੀਦਾ, 3:30 ਵਜੇ ਸ਼ੁਰੂ ਕਰੀਦੀ ਹੈ ਕੜਾਹ ਪ੍ਰਸ਼ਾਦ। ਜਦੋਂ ਦੇਗ ਤਿਆਰ ਹੋ ਜਾਂਦੀ ਹੈ, ਦੇਗ ਤਿਆਰ ਕਰਨ ਤੋਂ ਬਾਅਦ ਠੰਡੀ ਕਰਕੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਦਰਬਾਰ ਹਾਲ ਦੇ ਵਿੱਚ ਅੰਮ੍ਰਿਤ ਵੇਲੇ 4:35 ਮਿੰਟ ਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਂਦਾ। ਉਦੋਂ ਦੇਗ ਉੱਥੇ ਭੇਟ ਕਰੀਦੀ ਹੈ ਤੇ ਕੜਾਹ ਪ੍ਰਸ਼ਾਦ ਜਿੱਥੇ ਕਾਊਂਟਰ ਤੇ ਹੈ, ਉੱਥੇ ਵੀ ਭੇਜੀ ਦੀ ਹੈ। ਸੰਗਤਾਂ ਨੂੰ ਵੀ ਉੱਥੇ ਵਰਤਾਉਣ ਦੀ ਸੇਵਾ ਕੀਤੀ ਜਾਂਦੀ ਹੈ। ਇਹ ਨਿਰੰਤਰ ਸਵੇਰੇ 3 ਵਜੇ ਤੋਂ ਲੈ ਕੇ ਰਾਤ ਦੇ 9-10 ਵਜੇ ਤੱਕ 24 ਘੰਟੇ ਕੜਾਹ ਪ੍ਰਸ਼ਾਦ ਬਣਾਉਣ ਦੀ ਜਿਹੜੀ ਸੇਵਾ ਦਾਸ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤਾਂ ਦੀਆਂ ਸਹਿਯੋਗ ਨਾਲ, ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਦਾ ਕੜਾਹ ਪ੍ਰਸ਼ਾਦ ਬਣਾਉਣ ਦੀ ਸੇਵਾ ਬਖਸ਼ੀ ਹੈ। ਸੱਚੇ ਪਾਤਸ਼ਾਹ, ਅਸੀਂ ਕਹਿੰਦੇ ਹਾਂ ਤੁਹਾਡੇ ਚੈਨਲ ਨੂੰ ਦੂਣੀ ਤਰੱਕੀ ਬਖਸ਼ੇ, ਵਾਹਿਗੁਰੂ ਸਾਹਿਬ ਚੜ੍ਹਦੀ ਕਲਾ ਰੱਖੇ ਤੇ ਸੰਗਤਾਂ ਦਾ ਅਸੀਸ ਕਿਰਪਾ ਨਾਲ ਇਹ ਬਣਾਈ ਰੱਖੇ। ਗੁਰਦੁਆਰਾ ਦੁਖਨਿਵਾਰਨ ਸਾਹਿਬ ਲੁਧਿਆਣਾ ਵੱਲੋਂ ਸਮੂਹ ਸਰਦਾਰ ਪ੍ਰਿਤਪਾਲ ਸਿੰਘ ਜੀ ਪ੍ਰਧਾਨ ਮੁੱਖ ਸੇਵਾਦਾਰ ਦੀ ਟੀਮ ਵੱਲੋਂ ਤੁਹਾਡੇ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।